Hello and welcome to Race Academy Official. Sat Sri ਅਕਾਲ ਸਾਰਿਆਂ ਨੂੰ, ਨਮਸਤੇ ਦਾ। ਮੇਰਾ ਨਾਮ ਹੈ ਫਨਕਾਰ ਤੇ ਰੇਸ ਅਕੈਡਮੀ ਅਫੀਸ਼ੀਅਲ ਤੁਹਾਡਾ ਸਵਾਗਤ ਹੈ। ਸੋ ਭਾਈ, ਤੇਰਾਂ ਅਕਤੂਬਰ ਨੂੰ ਦਿਨ ਸੋਮਵਾਰ ਨੂੰ ਸਵੇਰੇ ਦਸ ਵਜੇ ਤੁਸੀਂ ਪਹੁੰਚਣਾ ਹੈ ਰੇਸ ਅਕੈਡਮੀ ਬਠਿੰਡਾ ਦੇ ਵਿੱਚ। ਕਿਉਂ ਪਹੁੰਚਣਾ? ਜੇਕਰ ਤੁਸੀਂ ਸਿਲੇਬਸ ਬੈਚ ਦੀ ਤਿਆਰੀ ਕਰਨਾ ਚਾਹੁੰਦੇ ਹੋ, ਜੇਕਰ ਤੁਹਾਡੀ ਗ੍ਰੈਜੂਏਸ਼ਨ ਹੋ ਚੁੱਕੀ ਹੈ ਜਾਂ ਪਲੱਸ ਟੂ ਹੋ ਚੁੱਕੀ ਹੈ, ਤਾਂ ਆਬਵੀਅਸ ਗੱਲ ਹੈ, ਪਲੱਸ ਟੂ ਬੇਸ ਤੇ ਵੀ ਸਰਕਾਰੀ ਨੌਕਰੀਆਂ ਆਉਂਦੀਆਂ ਨੇ ਜਾਂ ਫਿਰ ਕਹਿ ਲਓ ਜਿਹੜਾ ਗ੍ਰੈਜੂਏਸ਼ਨ ਬੇਸ ਤੇ ਵੀ ਵੈਕੈਂਸੀਆਂ ਆਉਂਦੀਆਂ ਨੇ। ਬਾਕੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ, ਤਾਂ ਉਮੀਦ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਸਰਕਾਰ ਨੂੰ ਵੈਕੈਂਸੀਆਂ ਕੱਢਣੀਆਂ ਪੈਣਗੀਆਂ ਹੀ। ਬਾਕੀ ਜੇਕਰ ਤੁਸੀਂ ਤਿਆਰੀ ਕਰਨੀ ਹੈ ਤਾਂ ਤੁਹਾਡੇ ਕੋਲੇ ਆਹੀ ਕਰੂਸ਼ੀਅਲ ਟਾਈਮ ਹੈ, ਜਿਹੜੇ ਚਾਰ ਪੰਜ ਮਹੀਨੇ ਤੁਸੀਂ ਇੱਕ ਸਿਲੇਬਸ ਬੈਚ ਜੁਆਇਨ ਕਰਕੇ ਸਿਲੇਬਸ ਪੂਰਾ ਆਪਣਾ ਕਰ ਸਕਦੇ ਹੋ। ਸੋ ਤੇਰਾਂ ਅਕਤੂਬਰ ਦਿਨ ਸੋਮਵਾਰ ਨੂੰ ਆਪਣਾ ਰੇਸ ਅਕੈਡਮੀ ਬਠਿੰਡਾ ਦੇ ਵਿੱਚ ਸਿਲੇਬਸ ਬੈਚ ਆ ਜਿਹੜਾ ਉਹ ਸਟਾਰਟ ਹੋਣ ਜਾ ਰਿਹਾ ਹੈਗਾ। ਰਜਿਸਟ੍ਰੇਸ਼ਨ ਦੀ ਸਟਾਰਟ ਹੋ ਚੁੱਕੀ ਹੈ, ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਬਾਕੀ ਹੋਰ ਗੱਲਾਂ ਬਾਤਾਂ ਜਾਣਕਾਰੀ ਲੈਣ ਵਾਸਤੇ ਵੀ ਤੁਸੀਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਅਕੈਡਮੀ ਵੀ ਵਿਜ਼ਿਟ ਕਰ ਸਕਦੇ ਹੋ। ਅਕੈਡਮੀ ਦਾ ਐਡਰੈਸ ਵੀ ਨੀਅਰ ਘੋੜਾ ਚੌਂਕ ਹੈ ਬਠਿੰਡਾ, ਗਲੀ ਨੰਬਰ ਬਾਈ ਦੇ ਸਾਹਮਣੇ ਹੈ, ਬਿਲਕੁਲ ਔਨ ਰੋਡ ਹੈ। ਰੇਸ ਅਕੈਡਮੀ ਬਠਿੰਡਾ ਤੁਸੀਂ ਸਰਚ ਵੀ ਕਰ ਸਕਦੇ ਹੋ। ਬਾਕੀ ਵਧੇਰੇ ਜਾਣਕਾਰੀ ਵਾਸਤੇ ਸੰਪਰਕ ਕਰਦੇ ਰਹੋ। Thank you so much.